ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਨੇ ਜੀ? ਅੱਜ 29 ਮਾਰਚ ਤੇ 16 ਚੇਤ ਹੋ ਗਿਆ ਜੀ, ਦੇਸੀ ਮਹੀਨਾ ਪਹਿਲਾ ਚੱਲ ਰਿਹਾ ਹੈ। ਤੁਸੀਂ ਮੇਰੇ ਪਹਿਲੇ ਵਲੌਗ ਨੂੰ ਬਹੁਤ ਪਿਆਰ ਦਿੱਤਾ, ਤੁਹਾਡਾ ਧੰਨਵਾਦ ਹੈ। ਤੇ ਅੱਜ ਦਿਨ ਦੀ ਸ਼ੁਰੂਆਤ ਪਹਿਲਾਂ ਅਸੀਂ ਕਲਾਸ ਲਾ ਕੇ ਆਏ ਹਾਂ। ਕਲਾਸ ਲਾਉਣ ਤੋਂ ਬਾਅਦ ਉਹੀ ਪੰਛੀਆਂ ਨੂੰ ਚੋਗਾ ਪਾਉਣ ਤੋਂ ਦਿਨ ਦੀ ਸ਼ੁਰੂਆਤ ਕਰਾਂਗੇ। ਪਹਿਲਾਂ ਪੰਛੀਆਂ ਨੂੰ ਚੋਗਾ ਪਾਵਾਂਗੇ, ਫਿਰ ਅੱਗੇ ਦਿਨ ਦੀਆਂ ਜੋ ਐਕਟੀਵਿਟੀ ਹੋਣਗੀਆਂ ਉਹ ਤੁਹਾਨੂੰ ਦਿਖਾਵਾਂਗੇ ਜੀ। ਦੇਸੀ ਵਲੌਗ ਹੁੰਦਾ ਹੈ ਆਪਣਾ, ਸਾਰੇ ਦੇਸੀ ਜਿਹੜੀਆਂ ਉਹ 'ਚ ਗੱਲਾਂ ਬਾਤਾਂ ਹੋਣਗੀਆਂ ਜੀ। ਤੇ ਸਾਨੂੰ ਮਾਣ ਹੈ ਸਾਡੇ ਪੰਜਾਬੀ ਹੋਣ ਤੇ, ਠੀਕ ਹੈ ਜੀ, ਆਪਣੀ ਪੰਜਾਬੀ ਲੈਂਗੁਏਜ ਤੇ। ਤੇ ਵੀਡੀਓ ਜੇ ਤੁਹਾਨੂੰ ਵਧੀਆ ਲੱਗਦੀ ਹੁੰਦੀ ਹੈ, ਸ਼ੇਅਰ ਜ਼ਰੂਰ ਕਰ ਦਿਆ ਕਰੋ, ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਤੇ ਇਸ ਤਰ੍ਹਾਂ ਦੇ ਜੇ ਦੇਸੀ ਵਲੌਗ ਹੋਰ ਤੁਸੀਂ ਮਤਲਬ ਚਾਹੁੰਦੇ ਹੋ ਤਾਂ ਅੱਗੇ ਕੰਟੀਨਿਊ ਰੱਖੀਏ ਜੀ, ਕਮੈਂਟ ਜ਼ਰੂਰ ਕਰਿਆ ਕਰੋ ਜੀ। ਧੰਨਵਾਦ। ਦਾਣੇ ਪਾਏ ਸੀਗੇ, ਤੁਸੀਂ ਆਪ ਦੇਖ ਲਓ ਕਿ ਇੱਕ ਵੀ ਦਾਣਾ ਇੱਥੇ ਨਹੀਂ ਹੈ ਨਾ। ਤੇ ਸੋ ਜਿਹੜੇ ਪੰਛੀਆਂ ਨੂੰ ਦਾਣੇ ਪਾਏ ਸੀ ਸਾਰੇ ਖਾ ਗਏ। ਅੱਜ ਫੇਰ ਮਤਲਬ ਦਾਣੇ ਪਾ ਕੇ ਦਿਨ ਦੀ ਸ਼ੁਰੂਆਤ ਕਰਦੇ ਹਾਂ ਜੀ। ਵਾਹਿਗੁਰੂ ਭਲੀ ਕਰਨ। ਤੇ ਇਹਨਾਂ ਦਾ ਵੀ ਵਿਚਾਰਿਆਂ ਦਾ ਜਿਹੜਾ ਭੋਜਨ ਹੈ ਇੱਥੇ ਆਪਾਂ ਪਾ ਦਿੰਨੇ ਆ। ਉੱਧਰ ਉਹ ਵੀ ਉਡੀਕੀ ਜਾਂਦੇ ਹੋਣੇ ਆ, ਆਪਣੇ ਉੱਧਰ ਰੱਖੇ ਕੀੜੇ ਵੀ, ਜਿਹੜੇ ਕੀੜੇ ਆਪਾਂ ਪਾਲੇ ਹੋਏ ਆ, ਉਹ ਵੀ ਵੇਟ ਕਰਦੇ ਹੋਣੇ ਆ ਕਿ ਕਦੋਂ ਸਾਨੂੰ ਦਾਣੇ ਪਾਉਣਗੇ ਆ ਕੇ। ਜਦੋਂ ਕਲਾਸ ਲਾ ਕੇ ਆਈ ਦੀ ਹੈ, ਸਭ ਤੋਂ ਪਹਿਲਾਂ ਦਾਣੇ ਹੀ ਪਾਈਦੇ ਇਹਨਾਂ ਨੂੰ। ਤਾਂ ਨਿੰਮਾਂ ਦਾ ਤੁਸੀਂ ਦੱਸਿਆ ਨਹੀਂ ਗਾ ਕਿ ਨਿੰਮ ਸੁੱਕਣ ਦਾ ਕੀ ਕਾਰਨ ਆ ਜੀ। ਪਹਿਲਾਂ ਵਾਲੀ ਵੀਡੀਓ, ਪਹਿਲਾ ਵਲੌਗ ਸੀ, ਚੱਲਿਆ ਬਹੁਤ ਵਧੀਆ ਜੀ, ਠੀਕ ਹੈ। ਪਰ ਕਮੈਂਟਾਂ 'ਚ ਤੁਸੀਂ ਆਹ ਜ਼ਰੂਰ ਦੱਸਿਆ ਕਰੋ ਕਿ ਜਿਹੜੇ ਸਵਾਲ ਪੁੱਛੇ ਜਾਣ ਜੀ, ਆਹ ਨਿੰਮ ਦਾ ਜ਼ਰੂਰ ਦੱਸਿਓ ਕਿ ਕੀ ਕਾਰਨ ਹੈ ਸੁੱਕਣ ਦਾ ਜੀ। ਕੀੜੇ ਆਪਾਂ ਰੱਖ ਲਏ ਬਈ ਇੱਥੇ, ਇਹ ਪੱਕੇ ਤੌਰ ਲਈ ਘਰ-ਬਾਰ ਇਹਨਾਂ ਨੇ ਇੱਥੇ ਬਣਾ ਲਿਆ। ਆਹ ਦੇਖੋ, ਇਹਨਾਂ ਨੇ ਸਾਰਾ ਇੱਥੇ ਆਪਣਾ ਘਰ-ਬਾਰ ਆਪਦਾ ਵਿਚਾਰਿਆਂ ਨੇ ਬਣਾ ਲਿਆ। ਭੋਜਨ ਆਪਾਂ ਪਾਉਣੇ ਇਹਨਾਂ ਨੂੰ, ਆਪਾਂ ਕੌਣ ਹੁੰਦੇ ਆ? ਕੀ ਚਾਹੀਦਾ?
ਵਿਆਹ, ਸਾਲੀ ਦੀ ਕੁੜੀ ਦਾ ਵਿਆਹ ਸੀਗਾ, ਪੈਲਸ ਦੇਸੀ ਦੂਸੀ ਪੀ ਲਈ, ਹੋਰ ਹੀ ਨਾ ਸਰੀਰ ਪਾਟੀ ਜਾਂਦਾ। ਮੈਂ ਪੌਗਾ ਲਾ ਕੇ 20 ਰੁਪਏ ਕੱਢ, 20 ਰੁਪਏ।
ਇਹ ਤਾਂ ਤੇਰਾ ਯਾਰੀ ਦੇ ਡਾਇਲੌਗ ਆ ਯਾਰ।
ਵੀਡੀਓ ਨਾ ਕੋਈ ਨੀ, ਨੱਚ ਕੇ ਬਣਾ ਦਿੰਦੇ ਆ ਤੇ ਪਾ ਦੀ ਇੰਸਟਾਗ੍ਰਾਮ ਤੇ।
ਇੰਸਟਾਗ੍ਰਾਮ ਦਾ ਪਤਾ ਸਾਰਾ ਨਾ ਤੈਨੂੰ?
ਹੈਂ?
ਇੰਸਟਾਗ੍ਰਾਮ ਸਾਰਾ ਪਤਾ ਕੀ ਇੰਸਟਾਗ੍ਰਾਮ ਵੀ ਹੁੰਦੀ ਹੈ।
ਲੈ ਪਾ।
ਵਧੀਆ ਵਧੀਆ।
ਅਸੀਂ ਅੱਜ ਦੇ ਰਾਜੇ ਹਾਂ, ਕਹਿੰਦਾ ਪਤਾ ਨਹੀਂ ਕੱਲ੍ਹ ਦਾ, ਕਹਿੰਦਾ ਡਾਲਰ ਵਾਂਗੂੰ ਨਹੀਂ ਨਾਮ ਸਾਡਾ ਚੱਲਦਾ।
ਠੀਕ ਹੈ ਯਾਰ ਗੱਲ ਬੰਦਿਆ।
Very good.
ਬੂਟੇ ਸੰਤਰਿਆਂ ਦੇ ਇਹ ਲਿਆਂਦੇ ਸੀ ਬਈ ਸੱਪਾਂ ਵਾਲੀ ਤੋਂ, ਸੱਪਾਂ ਵਾਲੀ ਤੋਂ ਲਿਆ ਕੇ ਲਾਏ ਸੀਗੇ। ਇਹਦੇ ਵਿੱਚੋਂ ਕੋਈ ਮੱਚ ਗਏ ਸੀ ਤੇ ਦੁਬਾਰੇ ਲਾਏ ਆ। ਹੁਣ ਆ ਜਿਵੇਂ ਛੋਟਾ ਬੂਟਾ। ਆਹ ਨਾ ਬਾਈ ਨੈਸਲੇ ਵਾਲੇ ਨੇ ਗੋਬਰ ਗੈਸ ਦਿੱਤੇ ਆ। ਆਹ ਤੁਸੀਂ ਦੇਖੋ ਯਾਰ, ਇੱਧਰ ਗੋਹਾ ਪੈਂਦਾ, ਇੱਥੋਂ ਦੀ ਗੋਹਾ ਪੈ ਜਾਂਦਾ ਤੇ ਆਹ ਮਤਲਬ ਇਹਦੇ ਵਿੱਚ ਜਿਹੜੀ ਗੈਸ ਜਮ੍ਹਾਂ ਹੁੰਦੀ ਹੈ, ਇੱਕ ਮਹੀਨੇ 'ਚ 45 ਕਿੱਲੋ ਗੈਸ ਜਮ੍ਹਾਂ ਹੋ ਜਾਂਦੀ ਹੈ ਇਹਦੇ ਵਿੱਚ। ਆਹ ਦੇਖੋ ਇਹਦੇ ਵਿੱਚ, ਤੇ ਆਹ ਪਾਈਪ ਰਾਹੀਂ ਇੱਧਰ ਦੀ ਬਾਹਰ ਨਿਕਲਦੀ ਹੈ। ਆਹ ਸਾਰਾ ਟਾਇਰ ਜਿਹਾ ਭਰ ਜਾਂਦਾ, ਟਿਊਬ ਜਿਹੀ ਹੈ ਜਿਹੜੀ, ਤੇ ਆਹ ਉੱਪਰ ਦੀ ਇਹਨਾਂ ਦੇ ਘਰ ਪਾਈਪ ਜਾਂਦੀ ਹੈ ਜੀ, ਠੀਕ ਹੈ।
ਲਓ ਜੀ, ਹੁਣ ਆਪਾਂ ਖੇਤ ਚੱਲੇ ਆਂ, ਆਜੋ। ਆਹ ਬਾਈਆਂ ਨੇ ਇੱਥੇ ਬਹੁਤ ਵਧੀਆ ਕੰਮ ਕੀਤਾ ਹੈ। ਹਾਂਜੀ, ਆਹ ਜਿਹੜੀ ਬਾਈ ਹੁੱਕਾਂ ਵਾਲੀਆਂ ਗੱਡੀਆਂ ਨੇ ਨਾ, ਬਲਦ ਗੱਡੀਆਂ ਖੋਹ ਲਈਆਂ ਆਪਣੇ ਤੋਂ। ਬਲਦ ਗੱਡੀਆਂ ਤੇ ਜਾਣਾ ਕਿਆ ਨਜ਼ਾਰੇ ਆ, ਨਾਲੇ ਤਾਂ ਹੌਲੀ ਹੌਲੀ ਖੇਤ ਵਹਿੰਦੇ ਜਾਂਦੇ ਸੀਗੇ ਜੀ। ਹੁਣ ਪਰ ਇਹ ਹੈ ਕਿ ਇੰਨਾ ਸੁੱਖ ਹੈ ਕਿ ਇਹਦੇ ਨਾਲ ਆਪਾਂ ਜਿੱਥੇ ਅੱਧੇ ਘੰਟੇ ਜਾਂਦੇ ਸੀ, 5-10 ਮਿੰਟਾਂ 'ਚ ਹੀ ਖੇਤ ਜਾ ਵੜੀਦਾ ਜੀ। 10 ਮਿੰਟਾਂ ਦੀ ਵਾਟ ਆ ਸਾਰੀ, ਹੈ ਨਾ। ਪਾਣੀ ਦੀ ਬੋਤਲ ਵੀ ਨਾਲ ਹੀ ਰੱਖੀ ਦੀ ਹੈ ਬਈ, ਪਾਣੀ ਦੀ ਕਈ ਵਾਰੀ ਤੇਹ ਤੂਹ ਲੱਗਦੀ ਹੈ। ਇੰਤਜ਼ਾਮ ਪੱਕਾ ਰੱਖੀਦਾ ਤੇ ਵਲੌਗ ਦੇਖਦੇ ਰਿਹਾ ਕਰੋ, ਦੇਸੀ ਵਲੌਗ ਹੁੰਦੇ ਆਪਣੇ, ਸਾਰਾ ਪਿੰਡਾਂ ਵਾਲਾ ਮਾਹੌਲ ਹੈ। ਤੇ ਜਿਹੜੇ ਬਾਈ ਵੀਰ ਮੇਰੇ ਬਾਹਰ ਬੈਠੇ ਆ, ਉਹਨਾਂ ਲਈ ਤਾਂ ਖਾਸ ਕਰ ਯਾਰ ਇਹ ਚੀਜ਼ ਜ਼ਿਆਦਾ ਹਨਾ, ਪਾਣੀ ਦੀ ਬੋਤਲ। ਆਹ ਦੇਖੋ ਬਈ, ਕਣਕਾਂ ਗਈਆਂ ਪੱਕ, 20 ਕੁ ਦਿਨ ਮਸਾਂ ਲੈਣਗੀਆਂ ਕਣਕਾਂ, ਹੋਰ ਕੋਈ ਜ਼ਿਆਦਾ ਸਮਾਂ ਨਹੀਂ ਲੈਂਦੀਆਂ, 20 ਕੁ ਦਿਨ। ਤੇ ਤੁਸੀਂ ਦੱਸਿਓ ਬਈ ਹਨੇਰੀ ਨੂਰੀ ਤੋਂ ਬਚੇ ਹੋ ਤੁਸੀਂ, ਬਚੀਆਂ ਕਣਕਾਂ ਤੁਹਾਡੀਆਂ, ਕਮੈਂਟ ਜ਼ਰੂਰ ਕਰ ਦਿਆ ਕਰੋ ਜੇ ਵੀਡੀਓ ਚੰਗੀ ਲੱਗਦੀ ਹੈ ਜੀ। ਲਓ ਜੀ, ਪੱਠਿਆਂ ਦੀ ਗੱਡੀ ਆਪਾਂ ਭਰ ਲਈ ਹੈ, ਠੀਕ ਹੈ। ਵੀਡੀਓ ਬਣਾਉਣ ਵਾਲਾ ਹੈ ਨਹੀਂ ਸੀ ਕੋਈ ਤੇ ਮੈਂ ਮੋਬਾਈਲ 'ਚ ਸੈੱਟ ਕੀਤਾ, ਨਹੀਂ ਲੋਟ ਆਇਆ। ਤੇ ਗੱਡੀ ਭਰ ਕੇ ਹੁਣ ਚੱਲੇ ਆ। ਲੈ ਵੀ ਜੀ, ਇੰਨੀ ਫੁੱਲ ਕਰ ਲਈ ਗੱਡੀ ਆਪਾਂ ਤੇ ਕੰਮਕਾਰ ਆਪਦੇ ਕਰਕੇ ਤੇ ਚੱਲੇ ਆ ਘਰੇ। ਤੇ ਹੋਰ ਤੁਹਾਨੂੰ ਦਿਨ ਦੇ ਫਿਰ ਜਿਹੜੇ ਕੰਮਕਾਰ ਆ ਉਹ ਸਾਰੇ ਦਿਖਾਉਣੇ ਆ ਜੀ। ਹੁਣ ਇੱਧਰ ਦੇਖੋ, ਆਹ ਖੂਹ ਆ ਬਾਈ ਆਪਣਾ ਜਸ਼ਨ ਬਰਾੜ ਆਪਣੇ ਨਾਲ ਬਾਹਰ ਗਿਆ ਹੁਣ ਤਾਂ, ਮਾਸਟਰ ਲੱਗਿਆ ਸੀਗਾ ਜੀ। ਤੇ ਆਹ ਦੇਖੋ ਬਈ ਕਣਕਾਂ ਦਾ, ਉਹ ਕਹਿੰਦੇ ਨੇ ਕਣਕਾਂ ਦਾ ਰੰਗ ਹਰੇ ਤੋਂ ਸੁਨਹਿਰੀ ਹੋ ਗਿਆ ਨੀ, ਮੁੰਡਾ ਪਿੰਡ ਦਾ ਸੀ ਸ਼ਹਿਰ ਜਾ ਕੇ ਸ਼ਹਿਰੀ ਹੋ ਗਿਆ। ਸਹੀ ਗੱਲ ਆ ਵੀਰੇ। ਆਹ ਪਈ ਜਾਂਦੀ ਹੈ ਜੀ ਆਪਣੇ ਖੇਤ ਨੂੰ ਤੇ ਵਾਪਸੀ ਘਰਾਂ ਵੱਲ। ਹਾਂਜੀ, ਆਹ ਸਾਈਕਲ ਚਲਾਉਣ ਆਏ ਸੀਗੇ ਤੇ ਗੁਰਦੁਆਰਾ ਸਾਹਿਬ ਵੱਲ। ਆਹ ਨਰਸਰੀ ਆ ਆਪਣੇ ਬਹਾਦਰ ਬਰਾੜ ਦੀ ਤੇ ਆਹ ਅੰਗੂਰਾਂ ਦੀਆਂ ਵੇਲਾਂ ਬਈ ਤੁਸੀਂ 50-50 ਰੁਪਈਆਂ ਦੀਆਂ, ਕੋਈ ਮਰਜ਼ੀ ਮੇਰਾ ਵੀਰ ਲੈ ਜਾ ਸਕਦਾ ਹੈ। 4, 4:30 ਤੋਂ ਮਤਲਬ ਰੱਖ ਲਓ 4 ਕੁ ਕਿਲੋਮੀਟਰ ਸਾਈਕਲ ਦੀ ਸੈਰ ਹੁੰਦੀ ਹੈ। ਇਸ ਤੋਂ ਬਾਅਦ ਸ਼ਾਮ ਨੂੰ ਜਾਂਦੇ ਆ 5 ਕੁ ਕਿਲੋਮੀਟਰ ਜਿਹੜੀ ਆਪਾਂ ਤੁਰ ਕੇ ਸੈਰ ਕਰਦੇ ਆ ਜੀ। ਸਭ ਤੋਂ ਜ਼ਰੂਰੀ ਹੈ, ਕਹਿੰਦੇ ਹੁੰਦੇ ਨਾ ਸਿਹਤ ਜ਼ਰੂਰੀ ਹੈ। ਆਪਦੇ ਕੰਮ ਧੰਦੇ ਸਵੇਰੇ ਕਰੀਦੇ ਆ ਬਈ, ਸ਼ਾਮ ਨੂੰ ਆਪਦੀ ਸੈਰ ਕਰੀਦੀ ਹੈ ਖੁੱਲ੍ਹ ਕੇ ਜਾਂ ਰਨਿੰਗ ਕਰੀਦੀ ਹੈ।
ਨਹੀਂ, ਵਧੀਆ, ਲੋਟ ਆ ਕੰਮ।
ਹਾਂਜੀ, ਅੱਜ ਦੇ ਵਲੌਗ 'ਚ ਤੁਹਾਨੂੰ ਗੁਪਤਸਰ ਸਾਹਿਬ ਜੀ ਦੇ ਵਿੱਚ ਉਹ ਵਣ ਦਿਖਾਵਾਂਗੇ ਜਿੱਥੇ ਧੰਨ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਆਪਣਾ ਘੋੜਾ ਬੰਨ੍ਹਿਆ ਸੀ, ਜਿਸ ਵਣ ਦੇ ਨਾਲ। ਉਹ ਵਣ ਦੇ ਤੁਹਾਨੂੰ ਵੀ ਦਰਸ਼ਨ ਕਰਾਉਣੇ ਆ। ਆਜੋ ਸਾਡੇ ਨਾਲ ਜੀ। ਆ ਤੁਸੀਂ ਲਿਖਿਆ ਵੀ ਪੜ੍ਹ ਸਕਦੇ ਹੋ ਕਿ ਇਹ ਗੁਪਤਸਰ ਦੇ ਜਦੋਂ ਆਪਣੇ ਸਰੋਵਰ ਵਾਲੀ ਸਾਈਡ ਹੈ ਨਾ ਜੀ, ਤੇ ਇੱਥੇ ਲਿਖਿਆ ਜਿਸ ਵਣ ਦੇ ਦਰਖਤ ਨਾਲ ਧੰਨ ਗੁਰੂ ਗੋਬਿੰਦ ਸਿੰਘ ਜੀ ਨੇ, ਮਹਾਰਾਜ ਨੇ ਆਪਣਾ ਘੋੜਾ ਬੰਨ੍ਹਿਆ ਸੀਗਾ ਜੀ। ਉਹ ਵੇਲਿਆਂ ਦਾ ਵੇਖ ਲਓ ਜੀ, ਆਪਣੇ ਗੁਰੂ ਗੋਬਿੰਦ ਸਿੰਘ ਜੀ ਵੇਲੇ ਦਾ ਵਣ ਆ, ਉਹ ਹਜੇ ਵੀ ਉਵੇਂ ਹੀ ਖੜ੍ਹਾ ਜੀ। ਤੇ ਲੋਕ ਇੱਥੇ ਉਹਦੀ ਆਪਣੀ ਮੰਨਤ ਕਰਦੇ ਆ, ਪੂਜਾ ਕਰਦੇ ਆ। ਅਸੀਂ ਤਾਂ ਭਾਗਾਂ ਵਾਲੇ ਆ ਜਿਹੜੇ ਪਿੰਡ ਦੇ ਨੇੜੇ ਸਾਡਾ ਗੁਰਦੁਆਰਾ ਸਾਹਿਬ ਹੈ ਜੀ, ਜਿੱਥੇ ਗੁਰੂ ਗੋਬਿੰਦ ਸਿੰਘ ਜੀ ਆਏ ਸੀ ਨਾ ਜੀ। ਤੇ ਸਾਰੀ ਉਮਰ ਇਸੇ ਦਰ ਤੇ ਅਸੀਂ ਆਉਂਦੇ ਆ, ਨਿੱਕੇ ਹੁੰਦੇ ਤੋਂ ਲੈ ਕੇ ਅੱਜ ਤੀਕਰ।
ਆਹ ਵੇਖੋ ਜੀ, ਲੋਕਾਂ ਨੇ ਆਪਣੇ ਹਨਾ।
ਮੰਨਤਾਂ ਪੂਰੀ ਹੁੰਦੀ ਹੈ ਇੱਥੇ ਬੰਨੇ ਹੋਏ ਆ ਹਨਾ।
ਬਿਲਕੁਲ ਬਈ, ਹਾਂ। ਹਾਂ, ਇੱਥੇ ਆਪਣੀਆਂ ਕਿੱਲੀਆਂ ਗੱਡੀਆਂ ਹੋਈਆਂ ਜਿਨ੍ਹਾਂ ਦੀ ਮੰਨਤ ਪੂਰੀ ਹੁੰਦੀ ਆਪਣੇ ਪਸ਼ੂਆਂ ਦੇ ਵਿੱਚ ਹਨਾ। ਤੇ ਉਧਰ ਸ਼ਰੀਂਹ ਬੰਨੇ ਹੋਏ ਸੀਗੇ ਜੀ। ਤੇ ਇਹ ਵੰਨ ਉਵੇਂ ਦਾ ਉਵੇਂ ਖੜਾ ਹੈ, ਗੁਰੂ ਗੋਬਿੰਦ ਸਿੰਘ ਜੀ ਵੇਲੇ ਦਾ ਹੈ ਤੇ ਇਹਨੂੰ ਪੂਰੀ ਸਾਂਭ ਸੰਭਾਲ ਵੀ ਰੱਖੀ ਹੋਈ ਤੇ ਚਾਰ ਦੀਵਾਰੀ ਵੀ ਕੀਤੀ ਹੈ। ਤੇ ਭੁੱਲਰ ਸਾਹਿਬ, ਜਿਹੜਾ ਪੁਰਾਣਾ ਆਪਣਾ ਸਰੋਵਰ ਸੀ ਨਾ, ਉਹ ਬੈਕ ਸਾਈਡ ਸੀਗਾ ਇੱਧਰ ਜੀ। ਹੁਣ ਇੱਥੇ ਸਰੋਂ ਬੀਜੀ ਸੀਗੀ ਤੇ ਇਹੀ ਸਾਰੀ ਜਿਹੜੀ ਇੱਧਰ ਜ਼ਮੀਨ ਹੈ ਇਹ ਗੁਰਦੁਆਰਾ ਸਾਹਿਬ ਦੀ ਹੈ। 10-11 ਕਿੱਲੇ ਇੱਥੇ ਜ਼ਮੀਨ ਹੈ ਜੀ ਗੁਰਦੁਆਰਾ ਸਾਹਿਬ ਦੀ। ਤੇ ਇੱਥੇ ਤੁਹਾਨੂੰ ਦਿਖਾਉਣਾ ਹੈ ਜਿਹੜਾ ਪੁਰਾਣਾ ਗੇਟ ਹੈ ਨਾ ਆਪਣਾ ਮੇਨ ਗੇਟ ਜੀ। ਤੇ ਇੱਥੇ ਆ ਇੱਧਰ ਸਰੋਵਰ ਦਾ ਬੈਕ ਸਾਈਡ ਸੀ ਇੱਥੋਂ।
ਹਾਂ, ਇੱਥੇ ਪਹਿਲਾਂ ਇੱਥੇ ਦਰਵਾਜ਼ਾ ਸੀਗਾ।
ਹਾਂ, ਆਹ ਮੇਨ ਗੇਟ ਸੀਗਾ ਜੀ, ਆਹ ਦੇਖੋ ਤੁਸੀਂ ਹਨਾ। ਤੇ ਇੱਥੇ ਇਸ਼ਨਾਨ ਸਿਮਰਿਆ ਪ੍ਰਭ ਆਪਣਾ, ਮਨ ਤਨ ਭਏ ਅਰੋਗਾ।
ਸਾਰਾ ਕੁਝ ਲਿਖਿਆ ਹੋਇਆ। ਬਾਕੀ ਜਿਨ੍ਹਾਂ ਨੇ ਪੈਸੇ ਦਿੱਤੇ ਉਸ ਸਮੇਂ ਉਹਨਾਂ ਦੇ ਵੀ।
ਹਾਂ, ਉਸ ਟਾਈਮ 'ਚ 505 ਰੁਪਈਏ ਬਹੁਤ ਹੁੰਦੇ ਸੀਗੇ ਯਾਰ ਜਿਹੜੇ ਹਨਾ, ਇਹ ਦਿੱਤੇ ਵੀ ਬਹੁਤ ਟਾਈਮ ਹੋ ਗਿਆ ਹੈ। ਸੂਬੇਦਾਰ ਅਵਤਾਰ ਸਿੰਘ ਕਰਤਾਰ ਸਿੰਘ, ਇਹਨਾਂ ਨੇ ਇੱਧਰ ਵੀ ਭੁੱਲਰ ਸਾਹਿਬ ਆ ਥੱਲੇ ਦਿਖਾਇਓ ਕਿ ਜਿਨ੍ਹਾਂ ਨੇ 101 101 ਆਪਦੀ ਸ਼ਰਧਾ ਦੇ ਮੁਤਾਬਕ ਜਿਨ੍ਹਾਂ ਨੇ ਉਸ ਟਾਈਮ ਪੈਸੇ ਦਿੱਤੇ ਸੀਗੇ ਜੀ। ਹਾਂਜੀ, ਸਤਿ ਸ਼੍ਰੀ ਅਕਾਲ ਬਾਬਾ ਜੀ, ਹੋਰ ਠੀਕ ਹੋ ਜੀ?
ਆ ਇੱਧਰ ਆਰਾ ਲੱਗਿਆ ਹੋਇਆ ਜੀ।
ਕਿਹੜਾ ਏਰੀਆ ਜੀ?
ਲੁਧਿਆਣਾ।
ਲੁਧਿਆਣਾ ਜੀ, ਠੀਕ ਹੈ ਜੀ। ਲੱਕੜਾਂ ਦੀ ਸੇਵਾ ਜੀ?
ਇਹ ਸਾਰੀ ਸੇਵਾ ਆਪਣੀ ਗੁਰੂ ਘਰ ਦੀ ਜਿੱਥੇ ਲੱਗ ਗਈ।
ਅੱਛਾ, ਇੱਥੇ ਹੀ ਹੋ ਤੁਸੀਂ ਜੀ?
ਹਾਂਜੀ ਹਾਂਜੀ।
ਠੀਕ ਹੈ, ਠੀਕ ਹੈ ਜੀ, ਠੀਕ ਹੈ ਜੀ। ਕਿੰਨਾ ਟਾਈਮ ਹੋ ਗਿਆ ਬਾਬਾ ਜੀ?
ਹੋ ਗਏ 16-17 ਸਾਲ ਬਾਬੇ ਕੋਲ।
ਇੱਥੇ ਜੀ?
ਇੱਥੇ 8 ਸਾਲ ਹੋ ਗਏ, ਇਹਨਾਂ ਬਾਬਿਆਂ ਕੋਲ ਹੀ ਜਿੱਤ ਗਿੱਲ ਪਹਿਲੇ।
ਅੱਛਾ, ਪਹਿਲਾਂ ਤੁਸੀਂ ਜਿੱਤ ਗਏ ਸੀਗੇ ਜੀ, ਠੀਕ ਹੈ, ਠੀਕ ਹੈ ਜੀ। ਅੱਛਾ, ਇੱਥੇ ਆਇਆਂ ਨੂੰ ਕਿੰਨਾ ਚਿਰ ਹੋ ਗਿਆ ਆਪਣੇ ਗੁਪਤਸਰ ਸਾਹਿਬ ਜੀ?
ਇੱਥੇ 8 ਸਾਲ।
ਇੱਥੇ ਗੁਪਤਸਰ ਸਾਹਿਬ ਜੀ।
ਹਾਂਜੀ।
ਅੱਛਾ, ਬਾਬਾ ਜੀ ਜਿਹੜੇ ਪਹਿਲਾਂ ਹਨਾ ਸੁਰਗਵਾਸ ਹੋਏ ਆ।
ਹੋਰ ਰਾਜਸਥਾਨੀ।
ਹਾਂਜੀ, ਜਿਹੜੇ ਆਪਣੇ ਕੀ ਨਾਮ ਸੀ ਉਹਨਾਂ ਦਾ ਜੀ?
ਜੀਤ।
ਹਾਂਜੀ, ਜਿਹੜਾ ਹੁਣੇ ਹੁਣੇ ਸੁਰਗਵਾਸ ਹੋਇਆ ਜੀ।
ਆਹੋ ਆਹੋ, ਛੱਤਿਆਂ ਦੇ ਨਾਨਕੇ ਉਹਦੇ।
ਹਾਂਜੀ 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 ਹਾਂਜੀ, ਠੀਕ ਹੈ ਜੀ, ਠੀਕ ਹੈ।
ਆ ਪਰ।
ਤੇ ਫਿਰ ਤੁਹਾਡੀ ਇੱਥੇ ਫਿਰ ਇੱਥੇ ਹੀ ਸੇਵਾ ਦੀ ਲੱਗੀ ਜ਼ਿੰਮੇਵਾਰੀ ਜੀ?
ਗਜਾ ਕਰਨ ਜਾਂਦੇ।
ਗਜਾ ਕਰਨ ਤੇ ਜਾਂਦੇ, ਠੀਕ ਹੈ ਜੀ। ਤੇ ਆਹ ਜਿਹੜਾ ਇੱਧਰ ਗੁਰਦੁਆਰਾ ਸਾਹਿਬ ਹੈ, ਇਹ ਆਪਣੇ ਸ਼੍ਰੋਮਣੀ ਕਮੇਟੀ ਦੇ ਅਧੀਨ ਹੈ ਜੀ? ਤੇ ਜਿਹੜਾ ਗੁਰਦੁਆਰਾ ਸਾਹਿਬ ਦੇ ਦੂਜੇ ਪਾਸੇ ਲੰਗਰ ਹਾਲ ਹੈ ਜੀ?
ਸ਼੍ਰੋਮਣੀ ਕਮੇਟੀ। ਲੰਗਰ ਦਿੱਲੀ ਵਾਲਿਆਂ ਦਾ।
ਉਹ ਦਿੱਲੀ ਵਾਲਾ, ਦਿੱਲੀ ਸੇਵਾ ਵਾਲਾ ਹੈ ਨਾ ਜੀ। ਠੀਕ ਹੈ, ਠੀਕ ਹੈ। ਤੇ ਤੁਸੀਂ ਫਿਰ ਸ਼੍ਰੋਮਣੀ ਕਮੇਟੀ ਦੇ ਕਿ ਦਿੱਲੀ?
ਇਹ ਦਿੱਲੀ।
ਦਿੱਲੀ ਵਾਲੇ, ਠੀਕ ਹੈ ਜੀ। ਹਾਂਜੀ, ਚਲੋ ਬਹੁਤ ਚੰਗਾ ਲੱਗਿਆ ਜੀ ਤੁਹਾਨੂੰ ਮਿਲ ਕੇ। ਸਤਿ ਸ਼੍ਰੀ ਅਕਾਲ ਜੀ। ਆਪਣਾ ਆਹੀ ਛੱਤਿਆਣਾ ਹੀ ਪਿੰਡ ਹੈ ਜੀ?
ਛੱਤੇ ਨਾ।
ਹਾਂਜੀ ਹਾਂਜੀ ਹਾਂਜੀ। ਤੇ ਆ ਵਿਖਾਉਂਦੇ ਸੀਗੇ ਜੀ ਕਿ ਆਪਣਾ ਕਈ ਵਾਰ ਕਈਆਂ ਨੇ ਨਹੀਂ ਦੇਖਿਆ ਹੁੰਦਾ, ਉਧਰ ਦੀ ਉਧਰ ਹੀ ਮੁੜ ਜਾਂਦੇ ਆ ਨਾ ਜੀ।
ਹਾਂ, ਬਿਲਕੁਲ।
ਤੇ ਪਿੰਡ ਦੇ ਨੇੜੇ ਚਲੋ ਇੱਕ ਵਾਰੀ ਦੱਸਿਆ ਹੋਵੇ ਤੇ ਦਰਸ਼ਨ ਸਾਰੇ ਕਰ ਸਕਦੇ ਆ ਜੀ।
ਹਾਂ, ਬਿਲਕੁਲ ਵਿਖਾਉਣਾ ਚਾਹੀਦਾ ਨਾਲ।
ਹਾਂ, ਹਾਂਜੀ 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 ਹਾਂਜੀ।
ਨਾਲ ਕੋਈ ਹੋਰ ਕਿਸੇ ਵੇਲੇ ਅਣਜਾਣ ਆ ਜਾਂਦਾ।
ਆ ਜਾਂਦੇ ਆ ਜੀ। ਹਾਂਜੀ ਹਾਂਜੀ ਹਾਂਜੀ। ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ।
ਬੈਠੇ ਚਾਹ ਛਕਦੇ ਆ ਜੀ ਹੁਣ ਹਨਾ।
ਲਓ ਜੀ, ਹੁਣ ਆਪਾਂ ਚਾਹ ਛਕਾਂਗੇ ਜੀ। ਚਾਹ ਛਕਣ ਤੋਂ ਬਾਅਦ ਫਿਰ ਪਿੰਡ ਵੱਲ ਚਾਲੇ ਤੇ ਸ਼ਾਮ ਨੂੰ ਜਾਵਾਂਗੇ ਸ਼ਹਿਰ ਤੇ, ਫਿਰ ਵੀ ਵਲੌਗ ਦੇ ਨਾਲ ਜੁੜੇ ਰਹੋ। ਤੇ ਬਾਬਾ ਜੀ ਦੇ ਵੀ ਦਰਸ਼ਨ ਕਰਾਉਣੇ ਆ ਇੱਥੇ ਜਿਹੜੇ ਸੇਵਾਦਾਰ ਆ, ਮੁੱਖ ਸੇਵਾਦਾਰ ਦੇ ਜੀ।
ਵਹਿਮੀ ਪੀਰ ਨੂੰ ਜਾਂਦਾ ਜੀ ਰਸਤਾ, ਤੇ ਇੱਥੇ ਲੋਕ ਆਪਦੀਆਂ ਮੰਨਤਾਂ ਮੰਗਦੇ ਆ ਤੇ ਜਿਨ੍ਹਾਂ ਦੀਆਂ ਮੰਨਤਾਂ ਪੂਰੀਆਂ ਹੁੰਦੀਆਂ ਆਪਦੀਆਂ ਸੁੱਖਾਂ ਲਾਹ ਕੇ ਜਾਂਦੇ ਆ ਜੀ। ਤੇ ਆਏ ਵੀਰਵਾਰ ਬਹੁਤ ਇਕੱਠ ਹੁੰਦਾ ਇੱਥੇ, ਭਾਰੀ ਇਕੱਠ ਹੁੰਦਾ ਜੀ। ਤੇ ਜਿਨ੍ਹਾਂ ਦੀ ਜਿਹੜੇ ਆਪਣੇ ਬਾਬਾ ਵਹਿਮੀ ਪੀਰ ਜੀ ਨੂੰ ਮੰਨਦੇ ਆ ਤੇ ਉਹਨਾਂ ਨੂੰ ਤਾਂ ਪਤਾ ਕਿ ਜੀ ਬਹੁਤ ਸ਼ਕਤੀ ਵਾਲੀ ਜਗ੍ਹਾ ਹੈ। ਤੇ ਅਸੀਂ ਤਾਂ ਆਉਂਦੇ ਰਹਿੰਦੇ ਆ ਜੀ, ਤੇ ਬਾਕੀ ਬਾਹਰਲੇ ਵੀ ਬਹੁਤ ਇੱਥੇ ਆਉਂਦੇ ਆ, ਜਿਵੇਂ ਆਸੇ-ਪਾਸੇ ਪਿੰਡਾਂ ਦੇ।
ਲਓ ਜੀ, ਦਰਸ਼ਨ ਕਰੋ ਬਾਬਾ ਵਹਿਮੀ ਪੀਰ ਜੀ ਦੇ। ਇੱਧਰ ਆਸੇ-ਪਾਸੇ ਪੁਰਾਣੇ ਵਣ ਸਾਰੇ ਆ, ਇੱਧਰ ਵੀ ਵਣ ਜੀ ਆ, ਦੇਖੋ ਸਾਰੇ ਪੁਰਾਣੇ ਵਣ ਆ ਜੀ। ਲਓ ਜੀ, ਅੰਦਰੋਂ ਬਾਬਾ ਜੀ ਦੇ ਦਰਸ਼ਨ ਕਰਾਉਣੇ ਆ, ਬਾਬਾ ਵਹਿਮੀ ਪੀਰ ਜੀ ਦੀ ਇਹ ਜਗ੍ਹਾ ਜੀ। ਤੇ ਅੰਦਰੋਂ ਲਓ ਜੀ, ਦਰਸ਼ਨ ਕਰੋ ਜੀ ਸਾਰੇ ਜਿਹੜੇ ਇੱਥੇ ਮੰਨਤ ਕਰਦੇ ਆ, ਮੰਨਦੇ ਆ ਸਾਰੇ ਵੀਰ। ਸਾਰਿਆਂ ਨੂੰ ਪਤਾ ਕਿ ਵਾਕਈ ਹੈ ਨਾ ਇਹ ਪੀਰਾਂ ਫਕੀਰਾਂ ਦੀਆਂ ਜਗ੍ਹਾ 'ਚ ਹੁੰਦੀ ਆ ਜੀ ਕਰਾਮਾਤ ਸ਼ਕਤੀ ਹੁੰਦੀ ਹੈ, ਐਵੇਂ ਤਾਂ ਕੌਣ ਮੰਨਦਾ ਜੀ, ਹੈ ਨਾ। ਠੀਕ ਹੈ ਜੀ। ਇੱਧਰ ਆ ਦੇਖੋ, ਆ ਪੁਰਾਣਾ ਸਾਰਾ ਆ ਬਾਬੇ ਦੀ ਜਗ੍ਹਾ ਹੈ। ਇੱਧਰ ਭੁੱਲਰ ਸਾਹਿਬ ਵੀਡੀਓ ਬਣਾਈ ਜਾਂਦੇ ਆ ਤੇ ਇੱਥੇ ਕਿੱਲੀਆਂ ਗੱਡੀਆਂ ਜਾਂਦੀਆਂ, ਤੁਹਾਨੂੰ ਉੱਧਰ ਦੀ ਵੀ ਦਿਖਾਉਣੇ ਆ ਜੀ। ਇੱਧਰ ਆ ਜਾਓ। ਇੱਥੇ ਨਾ ਆ ਪੁਰਾਣੇ ਵਣ ਆ ਜੀ। ਤੇ ਇੱਥੇ ਆ ਹੁਣ ਆਹ ਦੇਖੋ, ਜਿਨ੍ਹਾਂ ਦੀ ਮੰਨਤ ਪੂਰੀ ਹੁੰਦੀ ਹੈ ਨਾ, ਜਿਵੇਂ ਸੁੱਖਾਂ ਮੌਕੇ ਵਗੈਰਾ ਦੀ ਆ, ਇੱਥੇ ਨੂਨ ਦੀਆਂ ਥੈਲੀਆਂ ਚੜ੍ਹਾ ਕੇ ਜਾਂਦੇ ਆ, ਮੌਕਰਾਂ ਨੂਨ ਦੀਆਂ ਥੈਲੀਆਂ ਜੀ। ਤੇ ਆ ਬਾਹਰ ਦੇਖੋ, ਆਹ ਕੁੱਤਿਆਂ ਵਾਸਤੇ ਇੱਥੇ ਦੁੱਧ ਵੀਰਵਾਰ ਨੂੰ ਚੜ੍ਹਦਾ, ਉਹਨਾਂ ਲਈ ਇਹ ਗਮਲੇ ਰੱਖੇ ਗਏ ਆ ਜੀ। ਤੇ ਇੱਧਰ ਆ ਜਾਓ, ਇੱਧਰ ਸਾਹਮਣੇ ਇੱਧਰ ਤੁਹਾਨੂੰ ਦਿਖਾਉਣੇ ਆ ਕਿ ਜਿੱਥੇ ਜਿਵੇਂ ਕਿਸੇ ਦੇ ਪਸ਼ੂ ਚੰਗਾ ਦੁੱਧ ਤੇ ਜਾਂ ਸੂਣ ਤੋਂ ਬਾਅਦ ਇੱਥੇ ਉਹ ਜਿਹੜਾ ਦੁੱਧ ਚੜ੍ਹਾਉਣ ਆਉਂਦੇ ਆ ਜੀ, ਚੜ੍ਹਾਉਣ ਦੇ ਨਾਲ ਦੋ ਕਿੱਲੀਆਂ ਵੀ ਲੈ ਕੇ ਆਉਂਦੇ ਆ, ਇੱਕ ਤਾਂ ਕੱਟੇ ਵੱਛੇ ਦੀ ਤੇ ਇੱਕ ਗਾਂ ਜਾਂ ਮੱਝ ਦੀ। ਇੱਧਰ ਆ ਬਾਬਾ ਵਹਿਮੀ ਪੀਰ ਜੀ ਦੇ ਜਿਹੜੇ ਚੇਲੇ ਸੀਗੇ ਜੀ, ਉਹਨਾਂ ਦੀ ਜਗ੍ਹਾ ਬਣੀ ਹੋਈ ਹੈ। ਤੇ ਇੱਥੇ ਵੀ ਚਲੋ ਆਪਾਂ ਨਮਸਕਾਰ ਕਰਦੇ ਹਾਂ ਜੀ। ਤੇ ਬਾਬਾ ਜੀ ਦੇ ਜਿਹੜੇ ਚੇਲੇ ਸੀ ਹੈ ਨਾ ਜੀ। ਆਹ ਪੁਰਾਣੇ ਵਾਣ ਬਹੁਤ ਆ ਇੱਥੇ ਜੀ। ਹੋਰ ਗੱਲਾਂ ਦੀਆਂ ਗੱਲਾਂ, ਇਹ ਇਹਨਾਂ ਜਗ੍ਹਾ 'ਤੇ ਪੀਰਾਂ ਫਕੀਰਾਂ ਦੀਆਂ ਜਗ੍ਹਾ 'ਤੇ ਜ਼ਿਆਦਾ ਪੁਰਾਣੇ ਵਾਣ ਮਿਲਦੇ ਆ ਜੀ। ਆਹ ਬਹੁਤ ਪੁਰਾਣਾ ਵਾਣ ਹੈ, ਤੁਸੀਂ ਦੇਖੋ। ਅੱਜ ਜਿਹਦੀ ਮੰਨਤ ਪੂਰੀ ਹੈ ਬੱਚੇ ਬੁੱਚੇ ਦੀ, ਉਹਨਾਂ ਨੇ ਬੰਨੇ ਹੋਏ ਆ ਜੀ, ਆਹ ਸਰੀਂਹ ਬੰਨੇ ਆ। ਇੱਧਰ ਬਾਬਾ ਸੇਵਾਦਾਰ ਜੀ ਆਪਣੇ ਜਿਹੜੇ ਹੁਣ ਇੱਥੋਂ ਦੇ ਬਾਬਾ ਵਹਿਮੀ ਪੀਰ ਜੀ। ਆਹ ਪੁਰਾਣੇ ਵਾਣ ਆ, ਸਾਰੇ ਵਾਣ ਵਾਣ ਹੈ। ਉਧਰ ਭੁੱਲਰ ਸਾਹਿਬ ਵੀਡੀਓ ਬਣਾਉਂਦੇ ਫਿਰਦੇ ਆ। ਤੇ ਇਹ ਵਣ ਵੁਣ ਜੇ ਨਾ ਦੇਖ ਕੇ ਮੈਨੂੰ ਪਤਾ ਨਹੀਂ ਕਿਉਂ ਬਾਈ ਬਹੁਤ ਵਧੀਆ ਲੱਗਦੀਆਂ ਇਹ ਚੀਜ਼ਾਂ। ਆਹ ਵਣ ਪੁਰਾਣਾ ਹੁਣ ਮਤਲਬ ਇਹਨਾਂ 'ਤੇ ਨਾ ਪੀਲਾਂ ਜਿਹੀਆਂ ਨਹੀਂ ਲੱਗਦੀਆਂ, ਇਹਨਾਂ ਦੇ ਨਵੇਂ ਬੀਜ ਨਹੀਂ ਤਿਆਰ ਹੁੰਦੇ। ਆਹ ਥੋਰ ਹੈ, ਥੋਰ 'ਤੇ ਇਹਨਾਂ 'ਤੇ ਆਪਣੇ ਉਹ ਲੱਗਦੇ ਹੁੰਦੇ ਆ ਖਾਣ ਜਿਹੇ ਨੂੰ, ਪਤਾ ਨਹੀਂ ਕੀ ਸਿਸਟਮ ਜਿਹਾ ਹੁੰਦਾ।
ਗੁਪਤਸਰ ਸਾਈਡ ਤੋਂ ਹੁੰਦੇ ਹੁੰਦਾ ਇੱਧਰ ਦੀ ਬਈ, ਫਿਰ ਇੱਧਰ ਖੇਤਾਂ ਵੱਲ ਗੇੜਾ ਗੂੜਾ ਮਾਰ ਕੇ ਤੇ ਆਪਦਾ ਪੱਠਿਆਂ ਵੱਲ ਹਨਾ ਗੇੜਾ ਗੂੜਾ ਮਾਰ ਕੇ ਫਿਰ ਇੱਧਰ ਦੀ ਹੋ ਆਈਦਾ ਕਿ ਨਾਲੇ ਤਾਂ ਚਲੋ ਇੱਧਰ ਆਪਣੇ ਖੇਤ ਦੇਖ ਜਾਂਦੇ ਆ ਨਾ। ਚਲੋ ਦੇਖਣ ਨੂੰ ਤਾਂ ਕੀ ਹੁੰਦਾ, ਪੱਠੇ ਪੁੱਠਿਆਂ ਦੀ ਹੁੰਦੀ ਹੈ ਨਿਗਾਹ ਬਈ ਹਨਾ।
ਤੇ ਨਾਲੇ ਆਪਦਾ ਫਿਰ ਯਾਰ ਇੱਥੇ ਆ ਕੇ ਨਾ ਪਤਾ ਨਹੀਂ ਕੀ ਗੱਲ ਆ ਨਾ, ਇਹ ਲੱਗਦਾ ਜਿਵੇਂ ਜੰਨਤ ਆ ਗਏ ਹੁੰਦੇ ਆ। ਇੱਕ ਤਾਂ ਦਿਨ ਉਹੋ ਜਿਹੇ ਆ ਬਈ, ਸਹੀ ਤੁਹਾਨੂੰ ਦੱਸਾਂ ਕਿ ਆ ਮਾਰਚ ਦੇ ਦਿਨ ਨਾ ਬਾਹਲੇ ਵਧੀਆ ਹੁੰਦੇ ਆ, ਨਾ ਤਾਂ ਜ਼ਿਆਦਾ ਗਰਮੀ ਨਾ ਬਾਹਲੀ ਠੰਡ। ਮੈਨੂੰ ਤਾਂ ਜੇ ਮੈਨੂੰ ਪੁੱਛੇ ਕੋਈ ਤੇ ਤੁਹਾਨੂੰ ਕਿਹੜਾ ਮਹੀਨਾ ਵਧੀਆ ਲੱਗਦਾ ਤੇ ਮਾਰਚ। ਬਾਕੀ ਮੇਰਾ ਜਨਮ ਦਿਨ ਵੀ ਮਾਰਚ 'ਚ ਹੈ ਤੇ 10 ਮਾਰਚ ਦਾ ਹੁੰਦਾ ਬਾਈ। ਤੇ ਪਰ ਆ ਯਾਰ ਜਿਹੜੀ ਗੱਲ ਹੈਗੀ ਆ, ਤੁਹਾਨੂੰ ਆਪਣੇ ਆਪ ਫੀਲ ਹੋਊਗੀ ਨਾ। ਇੱਕ ਕਮੈਂਟ ਜ਼ਰੂਰ ਕਰ ਦਿਆ ਕਰੋ ਬਾਈ ਜੇ ਵੀਡੀਓ ਚੰਗੀ ਲੱਗਦੀ ਹੁੰਦੀ ਹੈ, ਤੇ ਸ਼ੇਅਰ ਵੀ ਜ਼ਰੂਰ ਕਰ ਦਿਆ ਕਰੋ। ਸ਼ੇਅਰ ਤਾਂ ਚਲੋ YouTube ਤੇ ਘੱਟ ਹੁੰਦੀ ਹੈ, ਜਿੰਨੀ ਕੁ ਹੋ ਸਕਦੀ ਹੈ ਬਾਈ ਜ਼ਰੂਰ ਕਰ ਦਿਆ ਕਰੋ ਹਨਾ। ਆਹ ਆਪਣੇ ਖੇਤ ਨੂੰ ਜਾਂਦੀ ਹੈ ਪਈ, ਤੇ ਉਹ ਆਪਣਾ ਬਰਾੜ ਜਸ਼ਨ, ਆਪਣਾ ਭਰਾ ਮਿੱਤਰ ਪਿਆਰਾ, ਉਹਨਾਂ ਦਾ ਖੇਤ ਹੈ ਇੱਥੇ। ਤੇ ਪਰਲੇ ਪਾਸੇ ਆਪਣਾ ਖੇਤ ਆ ਜੀ, ਦੋ ਮੋਟਰਾਂ ਲੱਗੀਆਂ ਰੱਬ ਦੀ ਮਿਹਰ ਨਾਲ ਵਧੀਆ ਚਲੋ ਸਰਕਲ ਚੱਲਦਾ। ਇੱਕ ਮੱਛੀ ਮੋਟਰ ਹੈ, ਇੱਕ ਦੂਜੀ ਮੋਟਰ ਹੈ ਜੀ ਆਪਣੀ ਖੂਹ ਵਾਲੀ। ਤੇ ਆਹ ਪਈ ਨਾ ਪਹਿਲਾਂ ਘੱਟ ਹੁੰਦੀ ਸੀਗੀ ਤੇ ਮਿਹਨਤੀ ਕੀਤੀ ਤੋਂ ਬਾਅਦ ਆ ਨਿਕਲ ਆਈ ਸੀਗੀ, ਤੇ ਬਾਈ ਆਪਣੇ ਮਾਸਟਰ ਜੀ ਨੇ ਇਹਨਾਂ ਨੇ ਆਪਦਾ ਹੀ ਸਹਿਮਤੀ ਨਾਲ ਛੱਡਤੀ ਸੀਗੀ। ਤੇ ਇਹਨਾਂ ਦਾ ਧੰਨਵਾਦ ਆ ਯਾਰ ਬਾਈ ਕਿ ਹਨਾ ਜਿਹੜਿਆਂ ਨੇ ਯਾਰ ਇੰਨਾ ਮਤਲਬ ਲੋਕਾਂ ਦੀ ਗੱਲ ਕਹੀ ਤੇ ਨਾਲ ਦੀ ਨਾਲ ਪਈ ਛੱਡਤੀ ਜੀ। ਕਈ ਵਾਰੀ ਐਵੇਂ ਹੁੰਦਾ ਕਿ ਆਪਾਂ ਨੂੰ ਪਤਾ ਨਹੀਂ ਹੁੰਦਾ, ਪੁਰਾਣਾ ਬਜ਼ੁਰਗਾਂ ਵੇਲੇ ਦਾ ਚੱਲਿਆ ਆਉਂਦਾ ਹੁੰਦਾ ਸਿਸਟਮ, ਤੇ ਆਪਾਂ ਉਹ ਮਤਲਬ ਪਈ ਪੂਈ ਵਿੱਚ ਵਾਹੀ ਜਾਂਦੇ ਹੁੰਦੇ ਆ ਨਾ। ਇਹ ਨਹੀਂ ਹੁੰਦਾ ਕਿ ਜਾਣ ਕੇ ਵਾਹੁੰਦਾ ਹੁੰਦਾ ਬੰਦਾ, ਜੇ ਜਦੋਂ ਮੰਨ ਕੇ ਚੱਲੋ ਮਿਹਨਤੀ ਕੀਤੀ ਜਾਂਦੀ ਹੈ ਤੇ ਉਦੋਂ ਆਪਾਂ ਨੂੰ ਪਤਾ ਲੱਗ ਜਾਂਦਾ ਕਿ ਹਾਂਜੀ ਇੰਨੀ ਪਈ ਆਪਣੀ ਉਹ। ਆਹ ਵੇਖੋ ਬਈ, ਹਨੇਰੀ ਨੇ ਕਣਕਾਂ ਦਾ ਵੀ ਨੁਕਸਾਨ ਕੀਤਾ। ਤੁਹਾਡੇ ਵਾਲੀ ਸਾਈਡ ਜ਼ਰੂਰ ਦੱਸਿਓ ਕਿ ਬਈ ਕਣਕਾਂ ਦਾ ਨੁਕਸਾਨ ਹੋਇਆ ਕਿ ਨਹੀਂ ਹੋਇਆ। ਐਨਕ ਊਣਕ ਲਾ ਲਈਦੀ ਹੈ ਬਈ ਆਪਾਂ, ਤੇ ਇਹਦੀ ਕੋਈ ਸੰਗ ਨਹੀਂ ਬਈ, ਸਿੱਧੀ ਗੱਲ ਹੈ ਹਨਾ। ਤੇ ਮੱਛਰ ਮੁੱਛਰ ਤੋਂ ਮੁੜ ਕੇ ਐਵੇਂ ਆਪਦੀਆਂ ਅੱਖਾਂ ਖਰਾਬ ਕਰਾਂਗੇ, ਕੋਈ ਫਾਇਦਾ ਨਹੀਂ ਹੈ ਚੀਜ਼ ਦਾ। ਤੇ ਸਾਈਕਲ ਤੇ ਵੀ ਬਹੁਤ ਜ਼ਿਆਦਾ ਮੱਛਰ ਪੈਂਦਾ, ਮੋਟਰਸਾਈਕਲ ਤੇ ਪੈਣਾ ਹੀ ਪੈਣਾ, ਸਾਈਕਲ ਤੇ ਅੱਖਾਂ 'ਚ ਵੱਜਦਾ ਸਿੱਧਾ ਡਾਇਰੈਕਟ। ਹਾਂਜੀ, ਵੀਡੀਓ ਦੱਸਿਓ ਬਈ ਕਿਵੇਂ ਲੱਗੀ। ਜੇ ਵੀਡੀਓ ਵਧੀਆ ਲੱਗਦੀ ਹੈ ਤਾਂ ਕਮੈਂਟ ਜ਼ਰੂਰ ਕਰ ਦਿਆ ਕਰੋ ਮੇਰੇ ਵੀਰ। ਦੇਸੀ ਵਲੋਗ ਤੁਹਾਡੇ ਤੱਕ ਆਉਂਦੇ ਰਹਿਣਗੇ ਤੇ ਤੁਹਾਡਾ ਭਰਾਵਾਂ ਦਾ ਪਿਆਰ ਹੈ ਜੀ।